ਸਾਥੀਆਂ ਨੂੰ ਲੋਕਾਂ ਦੇ ਵਿੱਚ, ਲੋਕ ਸੰਘਰਸ਼ਾਂ ਦੇ ਵਿੱਚ ਮਤਲਬ ਕੋਈ ਮੋਹ ਨਹੀਂ ਲਾਉਂਦਾ। ਇਹ ਮੇਰਾ ਆਪਣਾ ਨਿੱਜੀ ਮਾਮਲਾ ਹੈ, ਮੇਰੀ ਲਗਾਤਾਰ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਟੈਕਨੀਕਲ ਸਰਵਿਸ ਯੂਨੀਅਨ ਦੀ ਚੋਣ ਕਰਵਾਉਣ ਜਾ ਰਹੇ ਹਾਂ ਔਰ ਜਿਹੜੀ ਟੈਕਨੀਕਲ ਸਰਵਿਸ ਯੂਨੀਅਨ ਦੀ ਏਕਤਾ ਹੈ, ਉਹ ਉਸੇ ਤਰ੍ਹਾਂ ਬਰਕਰਾਰ ਰਹੂਗੀ। ਸਵਾਲ ਵੀ ਉਹਨਾਂ ਨੂੰ ਬੁਲਾਉਣ ਦਾ, ਉਹਨਾਂ ਨੂੰ ਮੈਸੇਜ ਲਾਉਂਦੇ ਆ ਅਸੀਂ। ਸਾਡਾ ਇੱਕ ਵਿੰਗ ਹੈ, ਸਾਡਾ ਇੱਕ ਦਫ਼ਤਰ ਹੈ, ਸਾਡਾ ਇੱਕ ਸੰਵਿਧਾਨ ਹੈ, ਉਹਦੇ ਤਹਿਤ ਅਸੀਂ ਉਹਨਾਂ ਨੂੰ ਮੈਸੇਜ ਲਾਉਂਦੇ ਹਾਂ। ਔਰ ਉਹ ਸਾਥੀ ਆਉਂਦੇ ਹੈ, ਕਰਦੇ ਹੈ, ਥੋੜਾ ਕਰਦੇ, ਬਹੁਤਾ ਕਰਦੇ, ਲੇਕਿਨ ਉਹਨਾਂ 'ਚ ਰੈਜ਼ਿਸਟੈਂਸ ਹੈ, ਕਈ ਗੱਲਾਂ ਨੇ ਉਹਦੇ 'ਚ, ਉਹ ਜਲਦ ਹੀ ਹੱਲ ਕੀਤੀਆਂ ਜਾਣਗੀਆਂ। ਉਹ ਸਾਡਾ ਇੰਟਰਨਲ ਮੈਟਰ ਹੈ, ਉਹਦੇ ਤੇ ਮੈਂ ਉਮੀਦ ਕਰੂੰਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕੋਈ ਗੱਲ ਇਸ ਹਾਊਸ ਦੇ ਵਿੱਚ ਨਹੀਂ ਹੋਣੀ ਚਾਹੀਦੀ ਜਦੋਂ ਅਸੀਂ ਇਕੱਠੇ ਹੁੰਦੇ, ਕਿ ਮੇਰੇ ਲਈ ਸਾਰੇ ਸਤਿਕਾਰਯੋਗ ਨੇ।